ਕਾਲੀ ਦਲ ਦੀ ਸੀਨੀਅਰ ਲੀਡਰ ਅਤੇ ਪੰਜਾਬ ਦੀ ਸਾਬਕਾ ਵਿੱਤ ਮੰਤਰੀ ਡਾਕਟਰ ਉਪਿੰਦਰਜੀਤ ਕੋਰ ਵੱਲੋਂ ਖਰਾਬ ਸਿਹਤ ਦੇ ਬਾਵਜੂਦ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨਾਲ ਦਰਦ ਵੰਡਾਇਆ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਮੋੜ ਉਜਾਰੀ ਦੇ ਮੋੜ ਨਿਰਮਾਣ ਦੇ ਕਾਰਜਾਂ ਵਿੱਚ ਵਿੱਤੀ ਸਹਿਯੋਗ ਵੀ ਦਿੱਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪ੍ਰਭਾਵਿਤ ਪਰਿਵਾਰਾਂ ਦਾ ਸਹਿਯੋਗ ਕਰਨ ਲਈ ਵਿਸ਼ੇਸ਼ ਖਾਖਾ ਤਿਆਰ ਕਰਨ ਦੀ ਵੀ ਗੱਲ ਆਖੀ ਗਈ। इस मौके मीडिया करते हुए सबका वित्त मंत्री डॉपिंद जीत कौर ने की, की भी सुनो देखो बहुत पीड़ा है सुल्तानपुर इलाके वीपी आई है संकट आया है, और लगभग छब्बीस सताई हजार एक ਜਿਹੜੀ ਭੂਮੀ ਹੈ ਲਹ ਲਹਾਉਂਦੇ ਖੇਤ ਜਿਹੜੇ ਨੇ ਉਹ ਪਾਣੀ ਦੇ ਵਿੱਚ ਸਮਰਜ ਹੋ ਗਏ ਨੇ ਤੇ ਟੋਟਲੀ ਫਸਲਾਂ ਨੁਕਸਾਨੀਆਂ ਗਈਆਂ ਨੇ ਔਰ ਇਹਦੇ ਨਾਲ ਸਮੁੱਚੇ ਇਲਾਕੇ ਦੇ ਵਕਾਫ ਤੇ ਮਾੜਾ ਪ੍ਰਭਾਵ ਪੈਣਾ ਔਰ ਲੋਕਾਂ ਦੇ ਘਰ ਰੁੜ ਗਏ ਲੋਕਾਂ ਦੀਆਂ ਫਸਲਾਂ ਰੁੜ ਗਈਆਂ ਔਰ ਜੋ ਕੁਝ ਬੰਦੇ ਨੇ ਸਮੇ ਦੇ ਨਾਲ ਇਕੱਠਾ ਕੀਤਾ ਹੁੰਦਾ ਸੀ ਸਭ ਨੁਕਸਾਨਿਆਂ ਗਿਆ ਪਰ ਮੈਂ ਜੈਸੇ ਗਲਤੀ ਬਹੁਤ ਤਾਰੀਫ ਕਰਦੀ ਮੈਂ ਅੱਜ ਆਪਣੇ ਸ਼ੁਰੂ ਕੀਤਾ ਸੀ ਬਸ ਜੇ ਖਿਚਫਰ ਉੱਤੇ ਬੰਦ ਤੋਂ ਸੋ ਐਡਵਾਂਸ ਤੁਸੀਂ ਬੰਬਰ 2 ਦੇ ਉੱਤੇ ਹੁੰਦੇ ਹੋਏ ਅਸੀਂ ਪੱਛਣ ਕਦੀ ਵੀ ਆਏ ਆ ਔਰ ਹੁਣ ਇਥੇ ਬਹੁ ਪਰ ਜੀ ਦੀ ਮਨ ਚਾਗਰਾ ਰਾਮਪੁਰ ਗੋੜੇ ਇਹਨਾਂ ਸਾਰੇ ਪਿੰਡਾਂ ਦੀ ਸੰਗਤ ਇਹ ਜਿਸ ਗੱਲ ਦੀ ਮੈਨੂੰ ਸਰਵਾਸ ਮਿਲੀ ਹੈ ਕਿ ਜਿੰਨੀਆਂ ਨਾਨਕ ਨਾਮਲੇਵਾ ਸੰਗਤਾਂ ਨੇ ਇਹਨਾਂ ਦੇ ਹੌਸਲੇ ਬੁਲੰਦ ਨੇ ਇਹਨਾਂ ਨੇ ਇਸ ਕੁਦਰਤੀ ਕੁਰੂਪੀ ਦਾ ਵੱਡੇ ਜਿਗਰੇ ਦੇ ਨਾਲ ਟੱਕਰਾਂ ਕੀਤਾ ਔਰ ਅੱਜ ਵੀ ਸਾਹਮਣਾ ਕਰ ਰਹੇ ਨੇ ਔਰ ਮੈਂ ਸਲਾਮ ਕਰਦੀ ਹਾਂ ਉਹਨਾਂ ਯੋਧਿਆਂ ਨੂੰ ਉਹਨਾਂ ਬਹਾਦਰ ਲੋਕਾਂ ਨੂੰ ਜਿਨ੍ਹਾਂ ਨੇ ਗੁਰੂ ਨਾਨਕ ਦੀ ਸੇਵਾ ਦੀ ਸਿੱਖਿਆ ਲੈ ਕੇ ਇੱਕ ਦੂਜੇ ਨੂੰ ਮਿਲਵਰਤਨ ਦੇ ਕੇ ਔਖੀ ਘੜੀ ਦੇ ਵਿੱਚ ਭਰਪੂਰ ਸਹਿਯੋਗ ਦਿੱਤਾ ਔਰ ਬਨ ਬਨ ਲੈ ਇੱਥੇ ਤੇ ਹੁਣ ਕੋਈ ਚਾਰਾ ਹੀ ਨਹੀਂ ਕਿ ਚਾਰ ਸ਼ਵੇਰੇ ਦਰਿਆ ਨੇ ਘੇਰਿਆ ਹੋਇਆ ਤੇ ਦਰਿਆ ਘਰਾਂ ਚ ਆ ਬੜਿਆ ਪਰ ਹੌਸਲੇ ਬੁਲੰਦ ਨੇ ਤੇ ਅਸੀਂ ਸਮੁੱਚੇ ਇਲਾਕੇ ਦੀ ਬਿਹਤਰੀ ਦੇ ਲਈ ਹੜਾਂ ਦੀ ਰੋਕਥਾਮ ਦੇ ਲਈ ਮੋੜ ਨਿਰਮਾਣ ਤੇ ਮੋੜ ਉਸਾਰੀ ਦੇ ਕਾਰਜ ਦੇ ਲਈ ਨਮਾਣੇ ਦੇ ਪੱਧਰ ਦੇ ਉੱਤੇ ਯੋਜਨਾ ਬਣਾ ਰਹੇ ਹਾਂ ਤਾਂ ਕਿ ਕਿਉਂਕਿ ਇਹਨੂੰ ਸਮਾਂ ਲੱਗਣਾ ਸਮੁੱਚਾ ਪੰਜਾਬ ਇੱਥੇ ਟੁਕਿਆ ਚਾਰਾ ਮਹਈਆ ਕੀਤਾ ਰਾਸ਼ਨ ਪਾਣੀ ਮਹਈਆ ਕੀਤਾ ਦੁੱਖ ਦੇ ਸਮੇਂ ਆਣੀ ਬੜੇ ਸੋ ਉਹਨਾਂ ਸਾਰੇ ਬਹਾਦਰ ਲੋਕਾਂ ਦਾ ਵੀ ਧੰਨਵਾਦ ਪੰਜਾਬੀਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਬਹਾੜੀ ਕੀਤੀ ਔਰ ਅੱਗੋ ਵੀ ਅਸੀਂ ਸਾਰੇ ਸਕੀਮ ਬਣਾ ਰਹੇ ਆਂ ਔਰ ਇਸ ਕਾਰਜ ਨੂੰ ਮੁਰੰਮਾਨ ਦੇ ਕਾਰਜ ਨੂੰ 6 ਮਹੀਨੇ ਘਟੋ ਘਟ ਸਮਾਂ ਇਸ ਸਾਲ ਦਾ ਸਮਾਂ ਲੱਗ ਜਾਣਾ ਪਰ ਅਸੀਂ ਯੋਜਨਾ ਬਣਾ ਰਹੇ ਆ ਕਿ ਬਕਾਇਦਾ ਆਪਣੇ ਭੈਣਾ ਭਰਾਵਾਂ ਆਪਣੇ ਪਰਿਵਾਰਾਂ ਦੀ ਮਦਦ ਕੀਤੀ ਜਾਏ ਤਾਂ ਜੇ ਮੋੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਵੱਡੇ ਜਿਗਰੇ ਦੇ ਨਾਲ ਖਿਹੜੇ ਮੱਤਿਆਂ ਦੇ ਨਾਲ ਇੱਕ ਦੂਜੇ ਨੂੰ ਸਹਿਯੋਗ ਦੇ ਸਕਣ ਔਰ ਪੰਜਾਬ ਦੀ ਤਰੱਕੀ ਲਈ ਰਾਸ਼ਟਰ ਦੀ ਤਰੱਕੀ ਲਈ ਵੱਡਾ ਯੋਗਦਾਨ ਪਾ ਸਕਣ ਐਮਪੂਮ ਕਰਨ ਮਾਤੇ। ਸੋ ਮੈਂ ਇਹਨਾਂ ਲੋਕਾਂ ਦੀ ਜੈ ਜੈਕਾਰ ਕਰਦੀ। ਬਹੁਤ